ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਿਆਣੇ ਕਹਿੰਦੇ ਹਨ ਕਿ ਜ਼ਰਾ ਬਚ ਕੇ ਚੱਲੋ, ਇਹ ਕਲਯੁਗ ਹੈ, ਇੱਥੇ ਸਾਰੇ ਹੀ ਠੱਗ ਨੇ। ਕਿਸੇ ਨੇ ਪੁੱਛਿਆ ਕਿ ਭਾਈ, ਜੇ ਸਾਰੇ ਹੀ ਠੱਗ ਨੇ ਤਾਂ ਠੱਗਣਗੇ ਕਿਹਨੂੰ? ਜਵਾਬ ਮਿਲਿਆ, ਕਹਿੰਦੇ ਜਿਹੜਾ ਥੋੜ੍ਹਾ ਜਿਹਾ ਢਿੱਲਾ ਰਹਿ ਗਿਆ ਉਸ ਨੂੰ ਠੱਗ ਲੈਣਗੇ। ਚੋਰੀ, ਠੱਗੀ ਇਹ ਕੋਈ ਨਵੀਂ ਗੱਲ ਨਹੀਂ ਹੈ, ਸਦੀਆਂ ਤੋਂ ਚੱਲੀ ਆ ਰਹੀ ਹੈ। ਕਿੱਸੇ ਕਹਾਣੀਆਂ ਵਿੱਚ ਬਨਾਰਸ ਦੇ ਠੱਗ ਤੋਂ ਲੈ ਕੇ ਪਤਾ ਨਹੀਂ ਕਿੰਨੀਆਂ ਕਥਾਵਾਂ ਨੇ ਠੱਗੀ ਦੀਆਂ, ਪਰ ਸਮੇਂ ਦੇ ਬਦਲਣ ਦੇ ਨਾਲ ਇਸ ਠੱਗੀ ਦੇ ਢੰਗ ਤਰੀਕੇ ਵੀ ਬਦਲ ਗਏ। ਹੁਣ ਆਨਲਾਈਨ ਠੱਗੀਆਂ, ਡਿਜੀਟਲ ਅਰੈਸਟ ਵਰਗੀਆਂ ਗੱਲਾਂ ਆਮ ਸੁਣਨ ਨੂੰ ਮਿਲਦੀਆਂ ਹਨ, ਪਰ ਠੱਗੀ ਦੀ ਬੁਨਿਆਦ ਹਜੇ ਵੀ ਉਹਨਾਂ ਹੀ ਅਸੂਲਾਂ ਉੱਪਰ ਟਿਕੀ ਹੈ ਜਿਹੜੀ ਸਦੀਆਂ ਤੋਂ ਟਿਕੀ ਆ ਰਹੀ ਹੈ, ਉਹ ਹੈ ਲਾਲਚ ਜਾਂ ਡਰ। ਇਹਨਾਂ ਦੋਵਾਂ ਨੂੰ ਵਰਤ ਕੇ ਪਹਿਲਾਂ ਵੀ ਠੱਗੀ ਮਾਰੀ ਜਾਂਦੀ ਰਹੀ ਹੈ ਤੇ ਹੁਣ ਵੀ ਠੱਗੀ ਦੀ ਬੁਨਿਆਦ ਇਹਨਾਂ ਦੋਵਾਂ ਉੱਪਰ ਹੀ ਟਿਕੀ ਹੈ। ਇੱਕ ਹੋਰ ਤੀਸਰੀ ਸ਼ੈ ਹੈ ਜੋ ਕਿਤੇ ਨਾ ਕਿਤੇ ਇਸ ਠੱਗੀ ਨੂੰ ਸਹਾਰਾ ਦਿੰਦੀ ਹੈ, ਉਹ ਹੈ ਬੇਹਿਸਾਬ ਫੈਲਿਆ ਹੋਇਆ ਭ੍ਰਿਸ਼ਟਾਚਾਰ, ਰਿਸ਼ਵਤਖੋਰੀ। ਜਿੱਥੇ ਥਾਣਿਆਂ ਦੇ ਰੇਟ ਤੈਅ ਹੁੰਦੇ ਹਨ, ਜਿੱਥੇ ਪਾਰਟੀਆਂ ਦੀਆਂ ਚੋਣਾਂ ਵਿੱਚ ਟਿਕਟ ਵੀ ਪੈਸੇ ਲੈ ਕੇ ਦਿੰਦੀਆਂ ਹਨ ਤੇ ਵੋਟਰ ਜਿਹੜੇ ਨੇ ਉਹ ਵੋਟ ਵੀ ਪੈਸੇ ਲੈ ਕੇ ਹੀ ਪਾਉਂਦਾ ਹੈ, ਤਾਂ ਇਹ ਆਮ ਧਾਰਨਾ ਬਣੀ ਹੋਈ ਹੈ ਕਿ ਕੋਈ ਵੀ ਕੰਮ ਹੋਵੇ, ਬਸ ਪੈਸੇ ਚਾਹੀਦੇ ਨੇ, ਕੰਮ ਹੋ ਜਾਂਦਾ ਹੈ। ਇਸੇ ਹੀ ਧਾਰਨਾ ਨੂੰ ਠੱਗ ਵਰਤਦੇ ਹਨ ਤੇ ਆਪਣਾ ਜਾਲ ਵਿਛਾਉਂਦੇ ਹਨ। ਹਾਲਾਤ ਇਹ ਹਨ ਕਿ ਕੋਈ ਵੀ ਚੀਜ਼, ਕੋਈ ਵੀ ਪਦਵੀ ਇਸ ਬਾਜ਼ਾਰ ਤੋਂ ਪਰੇ ਨਹੀਂ ਹੈ। ਸਾਰੇ ਹੀ ਸੌਦੇ ਵਿਕਾਊ ਨੇ, ਬਸ ਖਰੀਦਣ ਵਾਲਾ ਚਾਹੀਦਾ ਹੈ। ਜਿਹੜੇ ਮਾਮਲੇ ਦੀ ਅਸੀਂ ਗੱਲ ਕਰ ਰਹੇ ਹਾਂ ਉਹ 2 ਸਾਲ ਪੁਰਾਣਾ ਹੈ, ਲੇਕਿਨ ਸੁਰਖੀਆਂ ਦੇ ਵਿੱਚ ਉਦੋਂ ਆਉਂਦਾ ਹੈ ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਦੋਸ਼ੀ ਨੂੰ ਜਿਹੜੀ ਉਹਦੀ ਅਗਾਹੂੰ ਜ਼ਮਾਨਤ ਦੀ ਅਰਜ਼ੀ ਲਾਈ ਹੋਈ ਸੀ ਉਸ ਨੂੰ ਰੱਦ ਕਰ ਦਿੱਤਾ। ਇਸ ਵਿਅਕਤੀ ਉੱਪਰ ਹਰਿਆਣਾ ਦੇ ਇੱਕ ਵਸਨੀਕ ਦੇ ਨਾਲ 11 ਕਰੋੜ ਦੀ ਠੱਗੀ ਮਾਰਨ ਦਾ ਦੋਸ਼ ਸੀ। ਸੌਦਾ 100 ਕਰੋੜ ਦੇ ਵਿੱਚ ਤੈਅ ਹੋਇਆ ਸੀ। ਉਸ ਵਿਅਕਤੀ ਨੂੰ ਅੰਡੇਮਾਨ ਤੇ ਨਿਕੋਬਾਰ ਟਾਪੂ ਦਾ ਲੈਫਟੀਨੈਂਟ ਗਵਰਨਰ ਲਵਾਉਣ ਦਾ, ਜਿਸ ਵਿੱਚ 11 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਹੈ, ਪੇਸ਼ਗੀ ਹੈ, ਉਹ ਅਦਾ ਵੀ ਕਰ ਦਿੱਤੀ ਗਈ ਸੀ। ਜਸਟਿਸ ਅਨੂਪ ਚਿਤਕਾਰ ਨੇ ਆਰੋਪੀ ਦਲਬੀਰ ਸਿੰਘ ਦੀ ਜਿਹੜੀ ਬੇਲ ਪਲੀ ਸੀ, ਜ਼ਮਾਨਤ ਦੀ ਅਰਜ਼ੀ ਸੀ, ਉਸ ਨੂੰ ਖਾਰਜ ਕਰਦਿਆਂ ਇਹ ਪ੍ਰਗਟਾਵਾ ਕੀਤਾ ਕਿ ਜਦੋਂ ਪ੍ਰਾਈਮਾ ਫੇਸੀ, ਮਤਲਬ ਦੇਖਣ ਤੋਂ ਹੀ ਪਤਾ ਲੱਗਦਾ ਹੈ ਕਿ ਸਬੂਤ ਦਿਖ ਰਹੇ ਨੇ, ਕਾਫੀ ਸਬੂਤ ਇਸ ਦੋਸ਼ੀ ਦੇ ਖਿਲਾਫ ਨੇ, ਤਾਂ ਇਸ ਦੋਸ਼ੀ ਨੂੰ ਕੋਈ ਵੀ ਰਾਹਤ ਦੇਣਾ ਆਮ ਲੋਕਾਂ ਦੇ ਲਈ ਇੱਕ ਗਲਤ ਸੰਦੇਸ਼ ਭੇਜਦਾ ਹੈ। A negative message is being sent to the public, ਇਹ ਜੱਜ ਸਾਹਿਬਾਨ ਵੱਲੋਂ ਕਿਹਾ ਹੋਇਆ।
ਭਾਰਤ ਦੇ ਸੰਵਿਧਾਨ ਮੁਤਾਬਿਕ ਹਰ ਸੂਬੇ ਵਿੱਚ ਗਵਰਨਰ ਦਾ ਅਹੁਦਾ ਸਭ ਤੋਂ ਉੱਚਾ ਹੈ, ਪਰ ਬਦਕਿਸਮਤੀ ਨਾਲ ਸੁਰਿੰਦਰ ਮਲਿਕ, ਜੋ ਕਿ ਪੀੜਤ ਸੀ, ਉਸ ਨੂੰ ਇਹ ਯਕੀਨ ਸੀ ਕਿ ਪੈਸੇ ਖਰਚ ਕੇ ਇਸ ਅਹੁਦੇ ਤੇ ਬੈਠਿਆ ਜਾ ਸਕਦਾ ਹੈ। ਇਸ ਤੋਂ ਜ਼ਮੀਨੀ ਹਕੀਕਤ ਵੀ ਜ਼ਾਹਿਰ ਹੁੰਦੀ ਹੈ ਕਿ ਲੋਕਾਂ ਦੀ ਪੈਸੇ ਦੀ ਤਾਕਤ ਬਾਰੇ ਕੀ ਧਾਰਨਾ ਹੈ, ਕਿਵੇਂ ਲੋਕ ਉਹ ਕੁਝ ਵੀ ਖਰੀਦ ਸਕਦੇ ਨੇ ਜੋ ਉਹਨਾਂ ਦੀ ਇੱਛਾ ਹੈ, ਬਸ਼ਰਤੇ ਉਹ ਸਹੀ ਆਦਮੀ ਨੂੰ ਜਾਣਦੇ ਨੇ ਜਾਂ ਕੋਈ ਠੱਗ ਉਹਨਾਂ ਦੇ ਨਾਲ ਸੰਪਰਕ ਕਰਦਾ ਹੈ। ਇਹ ਜੱਜ ਸਾਹਿਬਾਨ ਦੇ ਐਗਜ਼ੈਕਟ ਵਰਡਸ ਨੇ ਜੋ ਉਹਨਾਂ ਨੇ ਆਪਣੇ ਫੈਸਲੇ ਦੇ ਵਿੱਚ ਲਿਖਿਆ। ਜੇ ਇਸ ਯਾਚਕਾਕਰਤਾ ਨੂੰ ਅਸੀਂ ਜ਼ਮਾਨਤ ਦਿੰਦੇ ਹਾਂ ਤਾਂ ਭਾਰਤ ਦੇ ਲੋਕਾਂ ਵਿੱਚ ਇੱਕ ਬਹੁਤ ਹੀ ਵੱਡਾ ਗਲਤ ਸੰਦੇਸ਼ ਚਲਾ ਜਾਏਗਾ, ਇਹ ਜੱਜ ਸਾਹਿਬਾਨ ਵੱਲੋਂ ਕਿਹਾ ਗਿਆ। ਹੁਣ ਪੂਰਾ ਮਾਮਲਾ ਕੀ ਹੈ, ਕਿਵੇਂ ਇਹ ਹੋਇਆ, ਉਸ ਦੇ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਹਰਿਆਣੇ ਦੇ ਹਿਸਾਰ ਜ਼ਿਲ੍ਹੇ ਦਾ ਹਾਂਸੀ ਥਾਣਾ, ਉਸ ਵਿੱਚ 22 ਅਗਸਤ 2024 ਨੂੰ ਇੱਕ FIR ਦਰਜ ਕੀਤੀ ਗਈ ਸੀ IPC ਦੀ ਧਾਰਾ 406 ਤੇ 420 ਤਹਿਤ। ਇਹ ਧਾਰਾਵਾਂ ਨੇ ਵਿਸ਼ਵਾਸ ਦੀ ਅਪਰਾਧਿਕ ਉਲੰਘਣਾ ਤੇ ਧੋਖਾਧੜੀ, ਕ੍ਰਿਮੀਨਲ ਬ੍ਰੀਚ ਆਫ ਟਰਸਟ ਤੇ ਚੀਟਿੰਗ, ਇਹਨਾਂ ਧਾਰਾਵਾਂ ਦੇ ਹੇਠ ਇਹ ਜਿਹੜੀ FIR ਹੈ ਉਹ ਦਰਜ ਕੀਤੀ ਗਈ ਸੀ। ਇਹ ਦੋਸ਼ ਲਗਾਏ ਗਏ ਸੀ ਕਿ ਜਿਹੜਾ ਮੁੱਖ ਦੋਸ਼ੀ ਨੇ ਵੈਂਕਟਰਮਨ ਮੂਰਤੀ, ਦਲਬੀਰ ਸਿੰਘ ਤੇ ਉਸ ਦਾ ਜਵਾਈ ਮਨਵੀਰ ਸਿੰਘ, ਜੋ ਕਿ ਹਰਿਆਣਾ ਪੁਲਿਸ ਦੇ ਵਿੱਚ ਇੰਸਪੈਕਟਰ ਦੇ ਅਹੁਦੇ ਤੇ ਤੈਨਾਤ ਹੈ, ਹਾਂਸੀ ਦੇ ਵਸਨੀਕ ਸੁਰਿੰਦਰ ਮਲਿਕ ਤੋਂ ਇਹਨਾਂ ਨੇ 100 ਕਰੋੜ ਰੁਪਏ ਦੀ ਮੰਗ ਕੀਤੀ ਅਤੇ ਉਸ ਨੂੰ ਅੰਡੇਮਾਨ ਅਤੇ ਨਿਕੋਬਾਰ ਦਾ ਲੈਫਟੀਨੈਂਟ ਗਵਰਨਰ ਲਾਉਣ ਦਾ ਭਰੋਸਾ ਦਿੱਤਾ। ਇਸ ਪਦਵੀ ਦੇ ਲਈ 100 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ। ਇਸ ਡੀਲ ਮੁਤਾਬਿਕ 30 ਕਰੋੜ ਰੁਪਏ ਦੀ ਪੇਸ਼ਗੀ ਦੇਣੀ ਸੀ। ਇਹ ਪਹਿਲੀ ਕਿਸ਼ਤ ਜਦੋਂ ਪੂਰੀ ਲੋਕਾਂ ਕੋਲ, ਇਹਨਾਂ ਤਿੰਨਾਂ ਦੋਸ਼ੀਆਂ ਕੋਲ ਪਹੁੰਚ ਜਾਂਦੀ, ਉਸ ਤੋਂ ਬਾਅਦ ਹੀ ਇਸ ਪਦਵੀ ਦੇ ਉੱਤੇ ਤੈਨਾਤ ਕਰਨ ਦੀ ਗੱਲਬਾਤ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਣੀ ਸੀ। ਅਪਾਇੰਟਮੈਂਟ ਹੋਣ ਤੋਂ ਬਾਅਦ ਬਾਕੀ ਦੇ 70 ਕਰੋੜ ਰੁਪਏ ਦੇਣੇ ਸੀ। ਸੋ ਇਹਨਾਂ 30 ਕਰੋੜ ਦੇ ਵਿੱਚੋਂ ਵੀ 10 ਕਰੋੜ 45 ਲੱਖ ਰੁਪਏ ਦੋਸ਼ੀਆਂ ਨੂੰ ਮਿਲ ਵੀ ਗਏ ਸਨ ਤੇ 1 ਕਰੋੜ ਜਿਹੜਾ ਉਸ ਦੇ ਵਿੱਚੋਂ ਹੈ ਦਲਬੀਰ ਸਿੰਘ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏ ਸੀ। FIR ਜਿਹੜੀ ਹੈ ਉਹ ਸੁਰਿੰਦਰ ਮਲਿਕ ਦੇ ਬੇਟੇ ਦੁਸ਼ਯੰਤ ਮਲਿਕ ਵੱਲੋਂ ਲਿਖਵਾਈ ਗਈ ਸੀ, ਜਿਸ ਵਿੱਚ ਉਸਨੇ ਇਹ ਦੋਸ਼ ਲਾਏ ਸੀ ਕਿ ਮਨਵੀਰ ਸਿੰਘ ਤੇ ਵੈਂਕਟ ਰਮਨ ਉਸਦੇ ਪਿਤਾ ਨੂੰ 2020 ਦੇ ਵਿੱਚ ਮਿਲੇ ਸਨ। 2020 ਵਿੱਚ ਹੀ ਜਿਹੜਾ ਮਨਵੀਰ ਸਿੰਘ ਨੇ, ਉਸਨੇ ਸੁਰਿੰਦਰ ਮਲਿਕ ਤੋਂ ਇੱਕ ਬਹੁਤ ਹੀ, ਉਹਨੇ ਕਿਹਾ ਮੇਰਾ ਜ਼ਰੂਰੀ ਕੰਮ ਹੈ, ਐਮਰਜੈਂਸੀ ਦੇ ਵਿੱਚ ਮੈਨੂੰ ਪੈਸਿਆਂ ਦੀ ਲੋੜ ਹੈ, 1 ਲੱਖ ਰੁਪਏ ਉਸਨੇ ਉਧਾਰ ਲਏ। ਇਸ ਤੋਂ ਬਾਅਦ ਫੇਰ ਉਹਨੇ ਅੱਗੇ ਵਧ ਕੇ 5 ਲੱਖ ਰੁਪਏ ਹੋਰ ਸੁਰਿੰਦਰ ਮਲਿਕ ਤੋਂ ਉਧਾਰ ਲਏ। ਚਲਦੇ ਚਲਦੇ ਦੁਸ਼ਯੰਤ ਮੁਤਾਬਿਕ ਇੱਕ ਵਾਰ ਫੇਰ ਉਸਨੇ 6 ਲੱਖ ਰੁਪਏ ਉਸਦੇ ਪਿਤਾ ਤੋਂ ਮਨਵੀਰ ਸਿੰਘ ਨੇ ਜਿਹੜਾ ਹੈ ਦੁਬਾਰਾ ਉਧਾਰ ਲੈ ਲਏ ਗਏ, ਯਾਨੀ ਦੀ 12 ਲੱਖ ਦੇ ਕਰੀਬ ਰੁਪਇਆ ਉਸਨੇ ਉਧਾਰ ਲਿਆ ਕਿ ਉਸਨੂੰ ਲੋੜ ਹੈ, ਇਸ ਕਹਿ ਕੇ ਪੈਸੇ ਜਿਹੜੇ ਨੇ ਉਧਾਰ ਲਏ ਗਏ। ਪਰ ਜਦੋਂ ਸੁਰਿੰਦਰ ਮਲਿਕ ਨੇ ਪੈਸੇ ਵਾਪਸ ਮੰਗੇ ਤਾਂ ਮਨਵੀਰ ਨੇ ਉਸ ਨੂੰ ਇਹ ਕਿਹਾ ਕਿ ਮੇਰੀ ਸਰਕਾਰ ਦੇ ਵਿੱਚ ਬਹੁਤ ਚੰਗੀ ਪਕੜ ਹੈ, ਜਾਣ ਪਹਿਚਾਣ ਹੈ ਤੇ ਮੈਂ ਤੈਨੂੰ ਕਿਸੇ ਕੇਂਦਰੀ ਮੰਤਰਾਲੇ ਦੇ ਵਿੱਚ ਚੇਅਰਮੈਨ ਲਵਾ ਦਿੰਦਾ, ਪੈਸੇ ਜਿਹੜੇ ਤੂੰ ਮੈਨੂੰ ਦਿੱਤੇ ਨੇ ਉਸ ਦੇ ਬਦਲੇ ਮੇਰੀ ਇੰਨੀ ਪਹੁੰਚ ਹੈ ਕਿ ਮੈਂ ਤੈਨੂੰ ਚੇਅਰਮੈਨ ਕਿਸੇ ਕੇਂਦਰ ਦੇ ਸੈਂਟਰਲ ਮਹਿਕਮੇ ਦੇ ਵਿੱਚ, ਮਿਨਿਸਟਰੀ ਦੇ ਵਿੱਚ ਕੋਈ ਚੇਅਰਮੈਨ ਦਾ ਪਦ ਤੈਨੂੰ ਦਵਾ ਦਿੰਦਾ। ਫਿਰ ਮਨਵੀਰ ਸਿੰਘ ਨੇ ਉਸਦੇ ਪਿਤਾ ਨੂੰ ਵੈਂਕਟ ਰਮਨ ਦੇ ਨਾਲ ਮਿਲਵਾਇਆ ਤੇ ਇਹ ਕਿਹਾ ਗਿਆ ਸੁਰਿੰਦਰ ਮਲਿਕ ਨੂੰ ਕਿ ਵੈਂਕਟ ਰਮਨ ਦੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਬਹੁਤ ਚੰਗੇ ਕਨੈਕਸ਼ਨ ਨੇ ਤੇ ਤੈਨੂੰ ਅਸੀਂ ਅੰਡੇਮਾਨ ਤੇ ਨਿਕੋਬਾਰ ਦਾ ਲੈਫਟੀਨੈਂਟ ਗਵਰਨਰ ਲਗਵਾ ਦਿੰਨੇ ਆ, ਲੇਕਿਨ ਇਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਆਏਗਾ, ਤੈਨੂੰ 100 ਕਰੋੜ ਰੁਪਏ ਦੇਣੇ ਪੈਣਗੇ, ਲੇਕਿਨ ਤੈਨੂੰ ਲੈਫਟੀਨੈਂਟ ਗਵਰਨਰ ਦੀ ਪਦਵੀ ਜਿਹੜੀ ਆ ਮਿਲ ਜਾਏਗੀ। ਫਿਰ ਮਨਵੀਰ ਸਿੰਘ ਨੇ ਵੈਂਕਟ ਰਮਨ ਦੀਆਂ ਤਸਵੀਰਾਂ ਵੱਡੇ ਵੱਡੇ ਨੇਤਾਵਾਂ ਤੇ ਮਿਨਿਸਟਰਾਂ ਦੇ ਨਾਲ ਉਸਦੇ ਪਿਤਾ ਨੂੰ ਦਿਖਾਈਆਂ ਤੇ ਉਸਦੇ ਪਿਤਾ ਤੇ ਕਾਫੀ ਪ੍ਰਭਾਵ ਪਾ ਲਿਆ ਤੇ ਪ੍ਰਭਾਵ ਪਾ ਕੇ ਉਸ ਨੂੰ ਇਹ ਕਿਹਾ ਕਿ ਕੰਮ ਤਾਂ ਹੀ ਸ਼ੁਰੂ ਹੋਵੇਗਾ ਜੇ ਤੂੰ 100 ਕਰੋੜ ਦੇ ਵਿੱਚੋਂ ਪਹਿਲਾਂ ਜਿਹੜੀ ਪੇਸ਼ਗੀ ਹੈ, ਪਹਿਲੀ ਕਿਸ਼ਤ 30 ਕਰੋੜ ਰੁਪਏ ਦੀ, ਉਹ ਸਾਨੂੰ ਜਦੋਂ ਤੱਕ ਜਾਰੀ ਨਹੀਂ ਕੀਤਾ ਜਾਂਦੀ, 30 ਕਰੋੜ ਰੁਪਏ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਇਹ ਕੰਮ ਸ਼ੁਰੂ ਨਹੀਂ ਹੋਏਗਾ। ਜਦੋਂ ਸਾਡੇ ਕੋਲ 30 ਕਰੋੜ ਰੁਪਏ ਪਹੁੰਚ ਗਿਆ, ਉਸ ਤੋਂ ਬਾਅਦ ਹੀ ਤੇਰੀ ਜਿਹੜੀ ਨਿਯੁਕਤੀ ਹੈ, ਅਪਾਇੰਟਮੈਂਟ ਦਾ ਕੰਮ ਸ਼ੁਰੂ ਕਰ ਦੇਵਾਂਗੇ। ਅੱਡ ਅੱਡ ਖਾਤਿਆਂ ਵਿੱਚ 8 ਕਰੋੜ 45 ਲੱਖ ਰੁਪਏ ਜਮ੍ਹਾਂ ਕਰਾਏ ਗਏ ਸੁਰਿੰਦਰ ਮਲਿਕ ਵੱਲੋਂ, ਜਿਸ ਦੇ ਵਿੱਚ ਦਲਬੀਰ ਸਿੰਘ ਦਾ ਇੱਕ ਖਾਤਾ ਸੀ, ਉਸ ਦੇ ਵਿੱਚ 1 ਕਰੋੜ ਰੁਪਏ ਜਮ੍ਹਾਂ ਕਰਾਇਆ ਗਿਆ। 2 ਕਰੋੜ ਰੁਪਏ ਜਿਹੜੇ ਉਹਨਾਂ ਨੂੰ ਨਕਦ ਕੈਸ਼ ਦੇ ਤੌਰ ਤੇ ਦਿੱਤੇ ਗਏ। ਜਦੋਂ ਇਹ ਪੇਮੈਂਟ ਜਿਹੜੀ ਹੈ ਲਗਭਗ 10.75 ਕਰੋੜ ਰੁਪਏ ਦੀ ਇਹਨਾਂ ਦੋਸ਼ੀਆਂ ਦੇ ਕੋਲ ਆ ਗਈ, ਉਸ ਤੋਂ ਬਾਅਦ ਇਹਨਾਂ ਨੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ ਤੇ ਜਦੋਂ ਕੋਈ ਵੀ ਨਾ ਤਾਂ ਉਹਨੂੰ ਨਿਯੁਕਤੀ ਪੱਤਰ ਮਿਲਿਆ, ਨਾ ਉਹਦੀ ਅਪਾਇੰਟਮੈਂਟ ਹੋਈ ਤੇ ਨਾ ਹੀ ਉਸ ਨੂੰ ਪੈਸੇ ਵਾਪਸ ਮਿਲੇ, ਤਾਂ ਸੁਰਿੰਦਰ ਮਲਿਕ ਤੇ ਮਾਨਸਿਕ ਦਬਾਅ ਬਹੁਤ ਜ਼ਿਆਦਾ ਵੱਧ ਗਿਆ ਤੇ ਇਸੇ ਮਾਨਸਿਕ ਦਬਾਅ ਤੇ ਚੱਲਦਿਆਂ ਉਸ ਦੀ ਜਿਹੜੀ 9 ਜੂਨ 2023 ਨੂੰ ਮੌਤ ਹੋ ਗਈ। ਜਦੋਂ ਸੁਰਿੰਦਰ ਮਲਿਕ ਦੀ ਮੌਤ ਹੋ ਗਈ ਤਾਂ ਦਲਬੀਰ ਸਿੰਘ ਨੇ ਗ੍ਰਿਫਤਾਰੀ ਤੋਂ ਡਰਦਿਆਂ ਕਿ ਹੁਣ ਤਾਂ ਸਾਡੀ ਅਰੈਸਟ ਹੋਏਗੀ ਇਸ ਕੇਸ ਵਿੱਚ, ਉਸ ਨੇ ਅਗਾਊਂ ਜ਼ਮਾਨਤ ਦੇ ਵਾਸਤੇ ਇਹ ਅਰਜ਼ੀ ਲਾਈ ਤੇ ਉਸ ਦੇ ਵਿੱਚ ਇਹ ਲਿਖਤੀ ਤੌਰ ਤੇ ਕਿਹਾ ਕਿ ਜੋ ਵੀ ਸਾਰਾ ਧੋਖਾਧੜੀ ਹੋਈ ਹੈ, ਇਹਦੇ ਵਿੱਚ ਮਨਵੀਰ ਤੇ ਵੈਂਕਟ ਰਮਨ ਹੀ ਮੁੱਖ ਦੋਸ਼ੀ ਨੇ, ਮੈਨੂੰ ਤਾਂ ਸਿਰਫ ਪੈਸਿਆਂ ਦੇ ਲੈਣ ਦੇਣ ਦੇ ਲਈ ਹੀ ਵਰਤਿਆ ਗਿਆ ਹੈ, ਮੇਰੇ ਅਕਾਊਂਟ ਨੂੰ ਵਰਤਿਆ ਗਿਆ, ਮੈਂ ਇਸ ਦੇ ਵਿੱਚ ਬਿਲਕੁਲ ਵੀ ਦੋਸ਼ੀ ਨਹੀਂ। ਲੇਕਿਨ ਅਦਾਲਤ ਨੇ ਜੋ ਸਬੂਤ ਦੇਖੇ, ਜੋ ਪੀੜਤ ਦੇ ਧਿਰ ਵੱਲੋਂ ਪੇਸ਼ ਕੀਤੇ ਗਏ, ਉਹਦੇ ਵਿੱਚ ਫੋਟੋਆਂ ਸੀਗੀਆਂ, ਅਕਾਊਂਟ ਦੀ ਡਿਟੇਲ ਸੀ, WhatsApp ਤੇ ਚੈਟ ਸੀ, ਜਿਹਦੇ ਵਿੱਚ ਇਹ ਸਾਰਾ ਕੁਝ ਸਾਹਮਣੇ ਆਇਆ ਕਿ ਦਲਬੀਰ ਸਿੰਘ ਵੀ ਉਹਨਾਂ ਮੁੱਖ ਦੋਸ਼ੀਆਂ ਦੇ ਨਾਲ ਸ਼ਾਮਿਲ ਹੈ, ਇਹਦਾ ਵੀ ਐਕਟਿਵ ਰੋਲ ਹੈ ਤੇ ਇਸ ਸਾਰੀ ਧੋਖਾਧੜੀ ਦੇ ਵਿੱਚ ਉਸ ਵੱਲੋਂ ਵੀ ਬਰਾਬਰ ਦਾ ਰੋਲ ਜਿਹੜਾ ਹੈ ਉਹ ਨਿਭਾਇਆ ਗਿਆ ਹੈ। andemannicobarislands ਦਾ ਲੈਫਟੀਨੈਂਟ ਗਵਰਨਰ ਲਾਉਣ ਦੇ ਨਾਮ ਤੇ ਇਸ 100 ਕਰੋੜ ਰੁਪਏ ਦੀ ਠੱਗੀ ਦੀ ਸਾਜ਼ਿਸ਼ ਰਚੀ ਗਈ ਸੀ, ਜਿਹਦੇ ਵਿੱਚੋਂ 10 ਕਰੋੜ 45 ਲੱਖ ਰੁਪਏ ਇਹਨਾਂ ਵੱਲੋਂ ਠੱਗੀ ਮਾਰ ਲਈ ਗਈ ਸੀ। ਹੁਣ ਇਹ ਕੋਈ ਪਹਿਲਾ ਵਾਕਿਆ ਨਹੀਂ ਹੈ ਜਿੱਥੇ ਕੋਈ ਪਦਵੀ ਦੇ ਅਗੇਂਸਟ ਪੈਸੇ ਲਏ ਹੋਣ, ਠੱਗੀ ਮਾਰੀ ਗਈ ਹੋਵੇ। ਆਪਣੇ ਦੇਸ਼ 'ਚ ਇਹ ਅੱਜ ਕੱਲ੍ਹ ਆਮ ਚਲਨ ਹੋ ਗਿਆ ਹੈ ਕਿ ਨੌਕਰੀਆਂ ਜਿਹੜੀਆਂ ਨੇ ਉਹ ਪੈਸਿਆਂ ਤੋਂ ਬਗੈਰ ਨਹੀਂ ਮਿਲਦੀਆਂ, ਖਾਸ ਕਰ ਸਰਕਾਰੀ ਨੌਕਰੀਆਂ। ਤੁਹਾਨੂੰ ਯਾਦ ਹੋਏਗਾ, ਇਹ ਵੀ ਅੱਜ ਕੱਲ੍ਹ ਦੀ ਗੱਲ ਨਹੀਂ ਹੈ, ਬਹੁਤ ਸਾਲ ਪਹਿਲਾਂ ਪੰਜਾਬ ਦੇ ਪਬਲਿਕ ਸਰਵਿਸ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਰਵੀ ਸਿੱਧੂ ਨੂੰ ਫੜਿਆ ਗਿਆ ਸੀ ਰਿਸ਼ਵਤ ਦੇ ਦੋਸ਼ਾਂ ਦੇ ਵਿੱਚ ਹੀ। ਅਕਾਲੀ ਸਰਕਾਰ ਸੀ ਉਦੋਂ, ਉਦੋਂ ਵੀ ਡੀਐਸਪੀ ਲੱਗਣ ਦਾ ਪੰਜਾਬ ਪੁਲਿਸ ਵਿੱਚ 65 ਲੱਖ ਰੁਪਏ ਦਾ ਕਿਹਾ ਜਾਂਦਾ ਹੈ ਕਿ ਰੇਟ ਸੀ, ਪੀਸੀਐਸ ਕਲੀਅਰ ਕਰਨ ਦੇ ਕਰੋੜ ਰੁਪਏ ਦੇ ਰੇਟ ਸੀ। ਇਹ ਸਾਰਾ ਕੁਝ ਉਦੋਂ ਦੋਸ਼ ਲੱਗੇ, ਗ੍ਰਿਫਤਾਰੀ ਵੀ ਹੋਈ, ਸਜ਼ਾ ਵੀ ਹੋਈਆਂ, ਲੇਕਿਨ ਇਹ ਜਿਹੜੀ ਠੱਗੀ ਹੈ, ਇਹ corruption ਹੈ, ਇਹ ਰਿਸ਼ਵਤਖੋਰੀ ਹੈ, ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਵੱਖ-ਵੱਖ ਢੰਗ ਤਰੀਕੇ ਅਪਣਾਏ ਜਾਂਦੇ ਨੇ, ਠੱਗੀਆਂ ਬਾਦਸਤੂਰ ਜਾਰੀ ਨੇ। ਕੱਲ੍ਹ ਪਰਸੋਂ ਹੀ ਇੱਕ ਹੋਰ ਕੇਸ ਸਾਹਮਣੇ ਆਇਆ ਜਿੱਥੇ ਬੰਗਲੌਰ ਦਾ ਇੱਕ ਟੈਕੀ ਸਾਫਟਵੇਅਰ ਇੰਜੀਨੀਅਰ, ਜਿਹਨੂੰ ਆਪਾਂ ਨਾਰਮਲ ਉਸਦੇ ਵਿੱਚ ਟੈਕੀ ਕਹਿ ਦਿੰਦੇ ਆ, ਉਸ ਵੱਲੋਂ ਉਸ ਦੇ ਨਾਲ 11 ਕਰੋੜ ਦੀ ਠੱਗੀ ਵੱਜੀ ਹੈ। ਉਸ ਇਨਸਾਨ ਵੱਲੋਂ 10 ਸਾਲ ਲਗਾਏ ਗਏ। 10 ਸਾਲ ਦੇ ਵਿੱਚ ਉਸਨੇ 50 ਲੱਖ ਸ਼ੇਅਰ ਮਾਰਕੀਟ ਦੇ ਵਿੱਚ ਲਾਇਆ, ਇਨਵੈਸਟ ਕੀਤਾ ਤੇ ਉਹ 50 ਲੱਖ ਰੁਪਏ ਲਗਾ ਕੇ 10 ਸਾਲਾਂ ਵਿੱਚ ਉਸਨੇ 11 ਕਰੋੜ ਰੁਪਏ ਕਮਾਏ ਤੇ ਇੱਕ ਝਟਕੇ ਦੇ ਵਿੱਚ, ਪਲ ਭਰ ਦੇ ਵਿੱਚ ਉਸ ਨੂੰ ਇਸ ਤਰ੍ਹਾਂ ਦੀ ਡਿਜੀਟਲ ਅਰੈਸਟ ਦਿਖਾ ਕੇ ਠੱਗਾਂ ਵੱਲੋਂ 11 ਕਰੋੜ ਰੁਪਏ ਠੱਗ ਲਏ ਗਏ, ਉਸ ਤੋਂ ਸਾਰੇ ਦੇ ਸਾਰੇ ਪੈਸੇ ਖੋਹ ਲਏ ਗਏ। ਇਹ ਠੱਗ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਜਦੋਂ ਇਹ ਤੁਹਾਨੂੰ ਆਨਲਾਈਨ ਇਸ ਤਰ੍ਹਾਂ ਠੱਗਦੇ ਨੇ ਤਾਂ ਤਸਵੀਰ ਇਹ ਪੇਸ਼ ਕੀਤੀ ਜਾਂਦੀ ਹੈ ਕਿ ਉਹ ਸੀਬੀਆਈ ਜਾਂ ਈਡੀ ਦੇ ਅਧਿਕਾਰੀ ਨੇ। ਇੱਥੋਂ ਤੱਕ ਕਿ ਉਹਨਾਂ ਦੀ ਆਨਲਾਈਨ ਪੇਸ਼ੀ ਵੀ ਕਰਾਈ ਜਾਂਦੀ ਹੈ। ਇਹ ਦੱਸਿਆ ਜਾਂਦਾ ਕਿ ਸੁਪਰੀਮ ਕੋਰਟ ਦੇ ਵਿੱਚ ਤੁਹਾਡੀ ਸੁਣਵਾਈ ਚੱਲ ਰਹੀ ਹੈ। ਇੰਨਾ ਤਰੀਕੇ ਦਾ ਪ੍ਰਭਾਵ ਉਹਨਾਂ ਲੋਕਾਂ ਤੇ ਪਾਇਆ ਜਾਂਦਾ ਹੈ। ਇਹ ਸਾਰੇ ਲੋਕ ਜਿਨ੍ਹਾਂ ਨਾਲ ਠੱਗੀ ਹੁੰਦੀ ਹੈ, ਇਹ ਪੜ੍ਹੇ ਲਿਖੇ ਲੋਕ ਨੇ, ਸਮਝਦਾਰ ਲੋਕ ਨੇ, ਇਹ ਕਾਨੂੰਨ ਨੂੰ ਸਮਝਦੇ ਨੇ। ਇਹ ਨਹੀਂ ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਕਿ ਕਾਨੂੰਨ ਕੀ ਹੁੰਦਾ ਹੈ, ਅਦਾਲਤਾਂ ਕੀ ਹੁੰਦੀਆਂ ਨੇ, ਲੇਕਿਨ ਵਰਤਾਂਤ ਹੀ ਇਸ ਤਰੀਕੇ ਨਾਲ ਸਿਰਜਿਆ ਜਾਂਦਾ ਹੈ ਉਹਨਾਂ ਦੇ ਸਾਹਮਣੇ, ਇੰਨਾ ਡਰ ਉਹਨਾਂ ਦੇ ਸਾਹਮਣੇ ਬਿਠਾ ਦਿੱਤਾ ਜਾਂਦਾ ਹੈ ਦਿਮਾਗ ਦੇ ਵਿੱਚ ਕਿ ਉਹਨਾਂ ਨੂੰ ਹੋਰ ਕੁਝ ਨਹੀਂ ਸੁੱਝਦਾ, ਉਹ ਚੁੱਪਚਾਪ ਉਹੀ ਕਰੀ ਜਾਂਦੇ ਨੇ ਜੋ ਉਹਨਾਂ ਨੂੰ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਪੰਜਾਬ ਦੇ ਵਰਧਮਾਨ ਗਰੁੱਪ ਦੇ ਮਾਲਕ ਨਾਲ ਵੀ ਤੁਹਾਨੂੰ ਪਤਾ ਹੈ ਪਿੱਛੇ ਜਿਹੇ 7 ਜਾਂ 8 ਕਰੋੜ ਰੁਪਏ ਦੀ ਠੱਗੀ ਵੱਜੀ ਸੀ। ਹਰ ਰੋਜ਼ ਤੁਸੀਂ ਅਖਬਾਰ ਚੱਕ ਕੇ ਦੇਖ ਲਓ, ਤੁਹਾਨੂੰ ਇਸ ਤਰ੍ਹਾਂ ਦੀਆਂ ਠੱਗੀ ਦੀਆਂ 2-3 ਖਬਰਾਂ ਜਿਹੜੀਆਂ ਨੇ ਉਹ ਅਮੂਮਨ ਪੜ੍ਹਨ ਨੂੰ ਜਾਂ ਸੁਣਨ ਨੂੰ ਟੀਵੀ ਚੈਨਲਾਂ ਦੇ ਵਿੱਚ ਮਿਲ ਹੀ ਜਾਂਦੀਆਂ ਨੇ।
ਕੰਮ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਕੋਈ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਤੁਹਾਡੀ ਸਾਰੀ ਜ਼ਿੰਦਗੀ ਦੀ ਕਮਾਈ ਜੋ ਬੈਂਕ ਖਾਤਿਆਂ ਦੇ ਵਿੱਚ ਤੁਸੀਂ ਇਕੱਠੀ ਕਰਕੇ ਰੱਖੀ ਹੁੰਦੀ ਹੈ, ਕੁਝ ਹੀ ਘੰਟਿਆਂ ਦੇ ਵਿੱਚ ਇਹ ਠੱਗ, ਇਹ ਚੋਰ ਜਿਹੜੇ ਨੇ ਉਹ ਸਾਫ਼ ਕਰ ਜਾਂਦੇ ਨੇ, ਚੰਪਤ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦਾ ਕੋਈ ਥੌ ਟਿਕਾਣਾ ਵੀ ਪਤਾ ਨਹੀਂ ਲੱਗਦਾ। ਸੋ ਕਲਯੁਗ ਹੈ, ਤੁਹਾਨੂੰ ਦੁਬਾਰਾ ਕਹਿੰਦੇ ਆ, ਇੱਥੇ ਸਾਰੇ ਹੀ ਠੱਗ ਨੇ। ਲੋੜ ਹੈ ਸੁਚੇਤ ਰਹਿਣ ਦੀ, ਬਚ ਕੇ ਰਹਿਣ ਦੀ। ਜਿਹੜਾ ਵੀ ਕੋਈ ਥੋੜ੍ਹੀ ਬਹੁਤੀ ਵੀ ਢਿੱਲ ਮੱਠ ਦਿਖਾ ਗਿਆ, ਉਸ ਨੂੰ ਉਸੇ ਹੀ ਵਕਤ ਠੱਗ ਲਿਆ ਜਾਏਗਾ। ਇਹੀ ਸਾਡਾ ਅੱਜ ਕੱਲ੍ਹ ਦਾ ਵਕਤ ਜੋ ਹੈ ਚੱਲ ਰਿਹਾ ਹੈ। ਖਬਰਾਂ ਜੋ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਦੇਖਦੇ ਹਾਂ, ਉਸ ਦੇ ਵਿੱਚ ਜਦੋਂ ਇਹ ਦੇਖਦੇ ਹਾਂ ਕਿ ਲੋਕਾਂ ਨਾਲ ਠੱਗੀ ਹੋ ਰਹੀ ਹੈ ਤਾਂ ਸ਼ਾਇਦ ਅਸੀਂ ਚਟਕਾਰਾ ਲੈ ਕੇ ਵੀ ਉਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਚਟਕਾਰੇ ਨਾਲੋਂ ਜ਼ਿਆਦਾ ਤੁਹਾਨੂੰ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਇਹ ਭਾਣਾ ਕਿਸੇ ਨਾਲ ਵੀ ਵਰਤ ਸਕਦਾ ਹੈ। ਇਹ ਠੱਗ ਇੰਨੇ ਸ਼ਾਤਰ ਨੇ ਕਿ ਤੁਹਾਨੂੰ ਉਸ ਵਕਤ ਇਸ ਤਰ੍ਹਾਂ ਦੀ ਕਹਾਣੀ ਸੁਣਾਉਂਦੇ ਨੇ ਕਿ ਤੁਹਾਡਾ ਦਿਮਾਗ ਜਿਹੜਾ ਹੈ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ, ਤੁਸੀਂ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਹੋ। ਸੋ ਲਾਲਚ ਤੇ ਡਰ ਨੂੰ ਤਿਆਗੋ। ਜੇ ਤੁਸੀਂ ਕੁਝ ਗਲਤ ਕੀਤਾ ਨਹੀਂ ਹੈ ਤਾਂ ਤੁਹਾਨੂੰ ਡਰਨ ਦੀ ਲੋੜ ਬਿਲਕੁਲ ਨਹੀਂ ਹੈ। ਠਰਮੇ ਨਾਲ ਕੰਮ ਲਓ, ਸੋਚੋ, ਸਮਝੋ, ਫੇਰ ਹੀ ਕਿਸੇ ਦੀਆਂ ਗੱਲਾਂ ਦੇ ਉੱਤੇ ਯਕੀਨ ਕਰੋ। ਇਹਨਾਂ ਸਾਰੀਆਂ ਗੱਲਾਂ ਦੇ ਨਾਲ ਹੀ ਤੁਹਾਤੋਂ ਵਿਦਾ ਲੈਂਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਆਪਣੇ ਆਪ ਸਾਵਧਾਨ ਰਹੋਗੇ ਤੇ ਆਪਣੀ ਕਮਾਈ ਨੂੰ ਸੰਭਾਲ ਕੇ ਰੱਖੋਗੇ, ਇਹਨਾਂ ਠੱਗੀਆਂ ਦਾ ਸ਼ਿਕਾਰ ਨਹੀਂ ਹੋਵੋਗੇ। ਇਸੇ ਕਾਮਨਾ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।